ਆਏ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵਿਰੋਧੀਆਂ ਤੇ ਪਲਟਵਾਰ ਕਰਦੇ ਹਮੇਸ਼ਾ ਹੀ ਦਿਖਾਈ ਦਿੰਦੇ ਨੇ, ਪਰੰਤੂ ਅੱਜ ਕੱਲੇ-ਕੱਲੇ ਲੀਡਰ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਉਹਨਾਂ ਨੇ ਅਕਾਲੀ ਦਲ, ਬੀਜੇਪੀ ਅਤੇ ਕਾਂਗਰਸ ਤੇ ਮੁੜ ਤੋਂ ਪਲਟਵਾਰ ਕੀਤਾ ਤੇ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਬੀਬੀ ਜਗੀਰ ਕੌਰ ਦੀ ਵਾਪਸੀ ਨੂੰ ਲੈ ਕੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਕਦੇ ਇੱਧਰ 6 ਮਹੀਨੇ ਤੇ ਕਦੇ ਉੱਧਰ 6 ਮਹੀਨੇ ਤੇ ਇਹਨਾਂ ਦਾ ਕੋਈ ਪਤਾ ਹੀ ਨਹੀਂ ਲੱਗਦਾ, ਤੇ ਜਿਸ ਦੇ ਦੌਰਾਨ ਲਗਾਤਾਰ ਅਕਾਲੀ ਦਲ, ਬੀਜੇਪੀ ਅਤੇ ਕਾਂਗਰਸ ਤੇ ਪਲਟਵਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ ਹੈ। ਤੇ ਦੂਜੇ ਪਾਸੇ ਉਹਨਾਂ ਨੇ ਮਹਾਰਾਣੀ ਪਰਨੀਤ ਕੌਰ ਦੀ ਵਾਪਸੀ ਨੂੰ ਲੈ ਕੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਦੇ ਦੌਰਾਨ ਉਹ ਦੂਜੇ ਪਾਸੇ ਉਹਨਾਂ ਨੇ ਓਪਨ ਚੈਲੰਜ ਫਿਰ ਤੋਂ ਜਿਹੜਾ ਦਿੱਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਅਸੀਂ 13-0 ਤੇ ਜਿੱਤ ਹਾਸਲ ਕਰਾਂਗੇ ਤੇ ਇਸ ਵਾਰ ਫਿਰ ਤੋਂ ਆਪ ਸਰਕਾਰ ਆਵੇਗੀ, ਤੇ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੱਡੇ ਦਾਅਵੇ ਜਿਹੜੇ ਕੀਤੇ ਗਏ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ।
ਉਹਨਾਂ ਬਾਰੇ ਮੈਂ ਕੀ ਬੋਲਾਂ ਜਿਨ੍ਹਾਂ ਨੇ ਖੁਦ ਹੀ ਪੰਜਾਬ ਲੁੱਟਿਆ ਤੇ ਆਪ ਹੀ ਸ਼ੁਰੂ ਕਰ ਰੱਖੀ ਹੈ ਪੰਜਾਬ ਬਚਾਓ ਯਾਤਰਾ। ਮੈਂ ਕਿਹਾ ਬਚਾਉਣਾ ਤਾਂ ਤੁਹਾਡੇ ਤੋਂ ਹੀ ਸੀ, ਤੁਸੀਂ ਕਿੱਧਰ ਨੂੰ ਤੁਰ ਪਏ? ਰੋਜ਼ ਤੁਰੇ ਹੁੰਦੇ, ਇੱਧਰ ਨੂੰ ਤੁਰ ਪਏ, ਕਦੇ ਇੱਧਰ ਨੂੰ ਤੁਰ ਪਏ। ਇੱਕ ਹੋਰ ਉਹ ਕਹਿੰਦੇ ਜੀ ਢੀਂਡਸੇ ਦੀ ਬੀਬੀ ਜਗੀਰ ਕੌਰ ਦੀ ਘਰ ਵਾਪਸੀ ਹੋ ਗਈ। ਮੈਂ ਕਿਹਾ ਵੀ ਕਿਹੜੇ ਘਰ 'ਚ ਵਾਪਸੀ ਹੋ ਗਈ ਇਹਨਾਂ ਦੀ? ਕਹਿੰਦੇ ਅਕਾਲੀ ਦਲ 'ਚ। ਮੈਂ ਕਿਹਾ ਆਪ ਹੀ ਨਿਕਲ ਜਾਂਦੇ ਨੇ, 6 ਮਹੀਨਿਆਂ ਬਾਅਦ ਆਪ ਹੀ ਆ ਜਾਂਦੇ ਨੇ ਵੀ ਘਰ ਵਾਪਸੀ ਹੋ ਗਈ। ਉਹਦੇ ਮੰਨਾਂਗੇ ਜਿਹੜੇ ਘਰ ਲੋਕਾਂ ਨੇ ਇਹਨਾਂ ਤੋਂ ਖੋਹੇ ਨੇ, ਉਹਨਾਂ 'ਚ ਵਾਪਸੀ ਹੋ ਕੇ ਦਿਖਾਵੇ, ਫੇਰ ਮੰਨ ਜਾਂਗੇ। ਜਿਹੜੇ ਇਹ ਘਰ ਵਾਪਸੀ ਨਹੀਂ ਹੈਗੀ, ਜਿਹੜੇ ਲੋਕਾਂ ਦੇ ਦਿਲਾਂ 'ਚ ਵਾਪਸੀ ਹੋਵੇ ਨਾ, ਫੇਰ ਪਤਾ ਲੱਗੂਗਾ। ਲੋਕ ਤਾਂ ਸ਼ਕਲ ਦੇਖ ਕੇ ਰਾਜੀ ਨਹੀਂ ਇਹਨਾਂ ਦੀ ਵੀ ਯਾਰ ਜੇ ਕਿਤੇ ਧੜਕੀ ਧੜਕੀ ਟੀਵੀ ਤੇ ਵੀ ਮੱਥੇ ਲੱਗ ਜਾਏ, ਅਗਲਾ ਕਹਿੰਦਾ ਯਾਰ ਘੰਟਾ ਕੁ ਰੁਕ ਜਾਓ ਯਾਰ, ਕੋਈ ਪਾਠ ਪੂਜਾ ਕਰ ਲਓ ਯਾਰ, ਧੜਕੀ ਮੱਥੇ ਲੱਗ ਗਿਆ ਕੰਮ ਨਹੀਂ ਹੋਣਾ। ਇਹੀ ਹਾਲ ਇਹਨਾਂ ਦਾ, ਦੂਜਿਆਂ ਦਾ, ਕਾਂਗਰਸੀਆਂ ਦਾ। ਉਹ ਵੀ ਆਪਦਾ ਪਰਿਵਾਰ ਆਪਦਾ ਪਰਿਵਾਰ, ਇਹ ਦੂਜੇ ਵੀ ਆਪਦਾ ਪਰਿਵਾਰ ਆਪਦਾ ਪਰਿਵਾਰ। ਪੰਜਾਬ ਬਾਰੇ ਤਾਂ ਗੱਲ ਹੀ ਨਹੀਂ ਕਰਦਾ ਕੋਈ। ਪੰਜਾਬ ਪੰਜੂਬ ਨਹੀਂ ਹੈਗਾ ਇਹਨਾਂ ਦੇ ਦਿਲ 'ਚ, ਪਰਿਵਾਰ ਤੋਂ ਸ਼ੁਰੂ ਹੁੰਦਾ ਇਹਨਾਂ ਦਾ ਪੰਜਾਬ, ਪਰਿਵਾਰ ਤੇ ਮੁੱਕ ਜਾਂਦਾ ਪੰਜਾਬ। ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਜਿਹੜੇ ਜਿੱਥੇ ਤੱਕ ਤੁਸੀਂ ਮੈਨੂੰ ਪਹੁੰਚਾਤਾ, ਮੈਂ ਨਹੀਂ ਕਦੇ ਸੋਚਿਆ ਸੀ ਇੱਥੇ ਤੱਕ ਪਹੁੰਚ ਜਾਂਗੇ। ਪਰ ਕਈ ਵਾਰੀ ਪਰਮਾਤਮਾ ਨੇ ਕੁਝ ਹੋਰ ਸੋਚਿਆ ਹੁੰਦਾ, ਤੁਹਾਨੂੰ ਕੋਈ ਵਿਧੀ ਵਿਧਾਨ ਬਣਾ ਕੇ ਤੁਹਾਡੇ ਤੋਂ ਕੋਈ ਕੰਮ ਕਰਾਉਣਾ ਹੁੰਦਾ। ਤਾਂ ਜੇ ਮੈਨੂੰ ਪੈਨ ਦਿੱਤਾ ਤਾਂ ਮੈਂ ਤਾਂ ਲੋਕਾਂ ਦੇ ਹੱਕ ਚਲਾਉਂਗਾ। ਹਰ ਰੋਜ਼ ਲੋਕ ਪੱਕੀ ਫੈਸਲੇ ਹੁੰਦੇ ਨੇ, ਮੈਂ ਗਿਣਾ ਕਿਤਾਬਾਂ ਬਣ ਜਾਣਗੀਆਂ 2 ਸਾਲਾਂ 'ਚ ਹੀ। ਹਜੇ ਤਾਂ ਦੇਖਿਓ ਸੀ ਆਉਣ ਵਾਲੇ 3 ਸਾਲ, ਤੇ 2 ਸਾਲਾਂ 'ਚ ਇਹਨਾਂ ਦਾ ਹਾਲ ਦੇਖੋ ਤੁਸੀਂ, ਇੱਕ ਦੂਜੇ 'ਚ ਵੱਜਦੇ ਫਿਰਦੇ ਆ, ਮੈਨੂੰ ਗਾਲਾਂ ਕੱਢਦੇ ਫਿਰਦੇ ਆ, ਲੋਕਾਂ ਨਾਲ ਲੜਦੇ ਫਿਰਦੇ ਆ। 2 ਸਾਲਾਂ 'ਚ ਇਹਨਾਂ ਦਾ ਹਾਲ ਹੋ ਗਿਆ। ਜਦੋਂ 2 ਸਾਲ ਹੋਰ ਲੰਘ ਗਏ ਆਪਣੀ ਗਵਰਨਮੈਂਟ ਦੇ ਸਫਲਤਾਪੂਰਵਕ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਇੱਟਾਂ ਰੋੜੇ ਮਾਰਨ ਲੱਗ ਜਾਣਗੇ ਯਾਰ, ਕਿਉਂਕਿ ਇਹਨਾਂ ਨੂੰ ਰਾਜਨੀਤੀ ਤੋਂ ਬਿਨਾਂ ਹੋਰ ਕੋਈ ਕੰਮ ਆਉਂਦਾ ਨਹੀਂ। ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੋਣੇ।
ਹੋਰ ਤਾਂ ਕੋਈ ਕੰਮ ਆਉਂਦਾ ਨਹੀਂ। ਕੁਰਸੀਆਂ ਵਾਲਾ ਕੰਮ ਤੁਸੀਂ ਖੋਹ ਲਿਆ ਇਹਨਾਂ ਤੋਂ, ਫਿਰਦੇ ਨੇ ਬਜਦੇ। ਉਹ ਕਾਂਗਰਸ ਦਾ ਇਹ ਨਹੀਂ ਪਤਾ ਲੱਗਦਾ ਕੌਣ ਕਿਹੜੇ ਕਿਹੜੇ ਧੜੇ 'ਚ ਹੈ। ਕੱਲ ਮੈਂ ਫੋਟੋ ਦੇਖੀ ਜਾਵਾਂ, ਕਹਿੰਦੇ ਸੁਨੀਲ ਜਾਖੜ ਮਹਾਰਾਣੀ ਪਰਨੀਤ ਕੌਰ ਨੂੰ ਸ਼ਾਮਲ ਕਰਾਉਣਗੇ। ਮੈਂ ਕਿਹਾ ਕਿਹੜੀ ਪਾਰਟੀ ਵੱਲੋਂ ਚੱਲ ਰਿਹਾ ਕੰਮ ਇਹ? ਉਹ ਕਹਿੰਦੇ ਬੀਜੇਪੀ ਵੱਲੋਂ। ਅੱਛਾ ਅੱਛਾ। ਮੈਂ ਕਿਹਾ ਪਹਿਲਾਂ ਤਾਂ ਮੈਂ ਇਕੱਠੇ ਹੁੰਦੇ ਸੀ ਕਾਂਗਰਸ 'ਚ, ਹੁਣ ਉੱਧਰ ਜਾ ਕੇ ਇੱਕ ਦੂਜੇ ਨੂੰ ਸ਼ਾਮਲ ਕਰਾ ਲੈਂਦੇ ਨੇ। ਆਹੀ ਕੰਮ ਹੈ ਬਸ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਆਪ ਹੀ ਆਪਦੇ ਸਰੋਪਾ ਪਾਉਂਦੇ ਨੇ, ਉਹਦੇ ਪਾਉਂਦਾ, ਕਹਿੰਦਾ ਤੂੰ ਮੇਰੇ ਪਾ ਦੇ। ਚਲੋ ਜੀ, ਬਹੁਤ ਮਜ਼ਬੂਤੀ ਮਿਲੀ ਜੀ, ਮਜ਼ਬੂਤੀ ਮਿਲੀ। ਕਮਾਲ ਹੈ ਯਾਰ। ਮਤਲਬ ਉਹ ਅੱਜ ਸਵੇਰੇ ਦੇਖਿਆ ਮੈਂ, ਉਹ ਇੱਕ ਰਾਜਕੁਮਾਰ ਵੇਰਕਾ ਦੱਸੀ ਜਾਵੇ ਪਾਰਟੀਆਂ ਨਹੀਂ ਬਦਲਣੀਆਂ ਚਾਹੀਦੀਆਂ ਇਦਾਂ। ਮੈਂ ਕਿਹਾ ਇਹ ਕਿਹੜੀ ਚ ਅੱਜ ਕੱਲ ਕਈਆਂ ਨੂੰ ਤਾਂ ਆਪਦੇ ਡਰਾਈਵਰ ਨੂੰ ਪੁੱਛਣਾ ਪੈਂਦਾ ਤੜਕੇ ਵੀ ਅੱਜ ਆਪਾਂ ਭੋਗ ਤੇ ਚੱਲੇ ਹਾਂ, ਕਿਹੜੀ ਪਾਰਟੀ ਵੱਲੋਂ ਸ਼ਰਧਾਂਜਲੀ ਦੇਣੀ ਹੈ, ਕਿਉਂਕਿ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗ ਜਾਂਦਾ ਕਿ ਮੇਰੀ ਪੁਰਾਣੀ ਪਾਰਟੀ ਦਾ ਨਾਂ ਲੈ ਜਾਂਦੇ ਆ। ਆਹ ਇਹਨਾਂ ਦੀ ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਨਹੀਂ। ਦੋਜੀਆਂ ਵਾਲੇ ਮੋਟਰਸਾਈਕਲ ਵਰਗੇ ਨੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਹੀ ਖੜ ਜਾਂਦਾ। ਇਹਨਾਂ ਤੋਂ ਖਹਿੜਾ ਛਡਾਓ ਯਾਰ, ਇਹਨਾਂ ਨੂੰ ਮੂੰਹ ਨਾ ਲਾਇਓ ਕਿਰਪਾ ਕਰਕੇ। ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਕਿੱਧਰ ਨੂੰ ਕਦੋਂ ਕਿੱਧਰ ਨੂੰ ਹੋ ਜਾਣਾ। ਆਪਦੇ ਵਰਗਿਆਂ ਨੂੰ ਜਿਤਾਓ ਜਿਹੜੇ ਤੁਹਾਡੇ 'ਚ ਰਹਿੰਦੇ ਨੇ, ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ, ਇਹੋ ਜਿਹੇ ਬੰਦਿਆਂ ਨੂੰ ਜਿਤਾਓ। ਅੱਜ ਆਪਾਂ ਪੰਜਾਬ ਦਾ ਬਜਟ, ਸ਼ਾਨਦਾਰ ਬਜਟ ਪੇਸ਼ ਕੀਤਾ। ਜੇ ਇਕੱਲੇ 2 ਸਾਲ ਦਾ ਬਜਟ ਲਾ ਲਈਏ ਨਾ, ਅੱਜ ਦੇ ਦਿਨ ਤੋਂ ਲੈ ਕੇ ਪਿਛਲੇ 16 ਮਾਰਚ 2022 ਤੋਂ ਲੈ ਕੇ 16 ਮਾਰਚ 2024 ਤੱਕ, ਤਾਂ ਸਾਡਾ ਕਮਾਲ ਦੀ ਅਸੀਂ ਉਹ ਜਿਹੜੀ ਬਜਟ ਦੇ ਵਿੱਚ ਆਪਣੀ ਖਜ਼ਾਨੇ 'ਚ ਵਾਧਾ ਹੋਇਆ, GST 'ਚ 27% ਅੱਪ ਹੋਏ ਆ, ਐਕਸਾਈਜ਼ ਦੇ ਵਿੱਚ ਅੱਪ ਹੋਏ ਆ, ਮਾਈਨਿੰਗ ਦੇ ਵਿੱਚ ਅੱਪ ਹੋਏ ਆ, ਸਟੈਂਪ ਪੇਪਰ ਸਟੈਂਪ ਡਿਊਟੀ 'ਚ ਅੱਪ ਹੋਏ ਆ। ਪਰ ਸਾਨੂੰ ਉਹ ਵਾਧੇ ਵਾਲਾ ਬਜਟ ਜਦੋਂ ਸਾਨੂੰ ਪਿੱਛੇ ਜਿਹੜੇ ਕਰਜ਼ੇ ਲੈ ਕੇ ਛੱਡ ਕੇ ਗਏ ਨੇ ਉਹਦੇ ਵਿੱਚ ਪਾਉਣਾ ਪੈਂਦਾ, ਤਾਂ ਫਿਰ ਉਹ ਘਾਟੇ ਵਾਲਾ ਹੋ ਜਾਂਦਾ। ਕਰਾਂਗੇ ਠੀਕ, ਸਾਥ ਦਿਓ, ਕਰਾਂਗੇ ਠੀਕ। ਉਹੀ ਖਜ਼ਾਨਾ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ 90% ਘਰਾਂ ਨੂੰ ਬਿਜਲੀ ਫ੍ਰੀ ਆਉਂਦੀ ਹੈ ਜੀ? ਨੀਅਤ ਸਾਫ਼ ਹੈ। ਹੁਣ ਕਿਵੇਂ ਪ੍ਰਾਈਵੇਟ ਥਰਮਲ ਪਲਾਂਟ ਖਰੀਦੀ ਜਾਂਦੇ ਆ ਜੀ? ਨੀਅਤ ਸਾਫ਼ ਹੈ। ਹੁਣ ਕਿਵੇਂ ਟੋਲ ਪਲਾਜ਼ੇ ਬੰਦ ਕਰਤੇ ਜੀ? ਉਹੀ ਸੜਕਾਂ ਨੇ, ਤਾਂ ਵੀ ਕੰਮ ਚੱਲੀ ਜਾਂਦਾ, ਨਾਲੇ ਨੌਕਰੀਆਂ ਦੇਈ ਜਾਂਦੇ ਆ। ਇਹ ਕਹਿੰਦੇ ਸੀ ਪੈਸੇ ਕਿੱਥੋਂ ਆਉਣਗੇ, ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਪੈਸੇ ਤੁਹਾਡੇ ਚੋਂ ਹੀ ਆਉਣਗੇ, ਉਹ ਪਹਾੜਾਂ 'ਚ ਪਏ ਨੇ ਪੈਸੇ। ਹਾਂ ਕੱਢਾਂਗੇ ਕੱਢਾਂਗੇ, ਜਿਉਂ ਜਿਉਂ ਪੱਟੀ ਜਾਂਦੇ ਆ ਖਜ਼ਾਨਾ ਜਮਾਂ ਸਾਫ਼ ਆਈ ਜਾਂਦਾ।
ਦੁਨੀਆ ਭਰ ਦਾ ਟੈਕਸ ਮਾਫ ਕਰਾ ਲਿਆ। ਲੋਕਾਂ ਨੂੰ ਬਿਜਲੀ ਮਾਫ ਨਹੀਂ, ਸੁੱਖ ਵਿਲਾਸ ਨੂੰ ਬਿਜਲੀ ਮਾਫ ਹੈ 10 ਸਾਲਾਂ ਵਾਸਤੇ। ਇਲੈਕਟ੍ਰਿਸਿਟੀ ਡਿਊਟੀ, ਵੈਟ ਮਾਫ ਹੈ। 85 ਕਰੋੜ ਰੁਪਏ ਦਾ ਵੈਟ ਇੱਕ 7 ਸਟਾਰ ਹੋਟਲ ਨੂੰ 10 ਸਾਲਾਂ ਵਾਸਤੇ ਮਾਫ। ਦੱਸੋ, ਹੱਦ ਹੈ ਯਾਰ। ਸੋ ਸ਼ਹੀਦ ਆਜ਼ਮ ਭਗਤ ਸਿੰਘ ਨੇ ਇਹ ਤਾਂ ਨਹੀਂ ਸੋਚਿਆ ਹੋਣਾ ਕਿ ਆਜ਼ਾਦੀ ਬਸ ਦੋ ਚਾਰ ਪਰਿਵਾਰਾਂ 'ਚ ਹੀ ਰਹਿ ਜਾਊਗੀ ਪੰਜਾਬ 'ਚ, ਬਸ ਉਹੀ ਐਂ ਕਰਿਆ ਕਰਨਗੇ, ਰਾਜ ਕਰਿਆ ਕਰਨਗੇ। ਸੋ ਮੈਂ 2 ਸਾਲਾਂ ਬਾਅਦ ਤੁਹਾਡੇ ਕੋਲ ਇਹ ਕਹਿ ਸਕਦਾ, ਅੱਜ ਵੇਰਕਾ ਦਾ ਸ਼ੁਰੂ ਹੋਇਆ, ਮੋਹਾਲੀ ਪਲਾਂਟ ਸ਼ੁਰੂ ਹੋਇਆ। ਹੋਰ ਖੁਸ਼ੀ ਦੀ ਖਬਰ ਦਿੰਨੇ ਆ, ਦਿੱਲੀ ਦੇ ਵਿੱਚ ਅਸੀਂ, ਕਿਉਂਕਿ ਐਮਸੀਡੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ, ਜਿਹੜੀ ਲੋਕਲ ਨਗਰ ਨਿਗਮ ਕਹਿ ਲਓ, ਤੇ ਸੱਤਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ।